ਜ਼ਿਲ੍ਹਾ ਸ਼੍ਰੀ ਮੁਕਸਰ ਸਾਹਿਬ ਦੇ ਐਸਐਸਪੀ ਭਾਗੀ ਰਤ ਸਿੰਘ ਮੀਨਾ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਜਸਵੀਰ ਸਿੰਘ ਪੰਨੂ ਡੀਐਸਪੀ ਗਿੱਦੜਬਾਦੀ ਅਗਵਾਈ ਵਿੱਚ ਇਨਸਪੈਕਟਰ ਪਰਮਜੀਤ ਕੁਮਾਰ ਕੰਬੋਜ ਮੁਖ ਖਾਨਾ ਅਫਸਰ ਗਿੱਦੜਬਾਦੀ ਟੀਮ ਨੇ ਗਊਸ਼ਾਲਾ ਰੋਡ ਗਿੱਦੜਬਾਦੀ ਦੇ ਇੱਕ ਸੁੰਨੇ ਘਰ ਵਿੱਚੋਂ ਲੱਖਾਂ ਰੁਪਏ ਦੇ ਸੋਨੇ ਚਾਂਦੀ ਦੇ ਗਹਿਣਿਆਂ ਦੀ ਚੋਰੀ ਨੂੰ 24 ਘੰਟਿਆਂ ਦੇ ਸਮੇਂ ਦੇ ਅੰਦਰ ਅੰਦਰ ਹੱਲ ਕਰਦੇ ਦੋ ਨੌਜਵਾਨ ਨੂੰ ਗ੍ਰਿਫਤਾਰ ਕਰ ਲਿਆ ਹੈ। ਠਾਣਾ ਗਿੱਦੜਵਾ ਵਿਕੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਡੀਐਸਪੀ ਜਸਵੀਰ ਸਿੰਘ ਪੰਨੂ ਨੇ ਦੱਸਿਆ ਕਿ ਗਊਸ਼ਾਲਾ ਰੋਡ ਗਿੱਦੜਵਾ ਦੇ ਵਾਸੀ ਚਰਨਪ੍ਰੀਤ ਸਿੰਘ ਪੁੱਤਰ ਰਵਿੰਦਰ ਸਿੰਘ ਦੇ ਘਰ ਚੋਂ ਸੋਨੇ ਅਤੇ ਚਾਂਦੀ ਦੇ ਗਹਿਣੇ ਚੋਰੀ ਹੋ ਗਏ ਸਨ ਜਿਸ ਤੇ ਠਾਣਾ ਗਿੱਦੜਵਾ ਦੇ ਐਸਐਚਓ ਇੰਸਪੈਕਟਰ ਪਰਮਜੀਤ ਕਮਰ ਕੰਬੋਜ ਦੀ ਅਗਵਾਈ ਵਿੱਚ ਵਕਫਾਕ ਟੀਮਾਂ ਨੇ ਇਸ ਚੋਰੀ ਦੇ ਮਾਮਲੇ ਵਿੱਚ ਸ਼ਾਮਲ ਮਨੀਸ਼ ਕੁਮਾਰ ਉਫ ਕੋਕਲੀ ਪੁੱਤਰ ਬਹਾਦਰ ਸਿੰਘ ਵਾਸੀ ਗਊਸ਼ਾਲਾ ਰੋਡ ਗਿੱਦੜਵਾਹਾ ਅਤੇ ਗਗਨਦੀਪ ਸਿੰਘ ਪੁੱਤਰ ਬਿੰਦਰ ਸਿੰਘ ਵਾਸੀ ਰਗੂ ਬੰਗੀ ਜ਼ਿਲ੍ਹਾ ਬਠਿੰਡਾ ਹਾਲ ਆਬਾਦ ਪ੍ਰਵੀਨ ਪੱਠਿਆਂ ਦੀ ਟਾਲ ਗਊਸ਼ਾਲਾ ਰੋਡ ਗਿੱਦੜਵਾਹਾ ਨੂੰ ਗ੍ਰਿਫਤਾਰ ਕਰ ਲਿਆ ਹੈ। ਉਹਨਾਂ ਦੱਸਿਆ ਕਿ ਉਕਤ ਮੁਲਜ਼ਮਾਂ ਨੂੰ ਮਾਨਯੋਗ ਅਦਾਲਤ ਵਿੱਚ ਪੇਸ਼ ਕਰਕੇ 1 ਦਿਨ ਦਾ ਰਿਮਾਂਡ ਦੀ ਹਾਸਲ ਕੀਤਾ ਗਿਆ ਹੈ ਅਤੇ ਉਹਨਾਂ ਪਾਸੋਂ ਚੋਰੀ ਕੀਤੇ ਗਏ ਸੋਨੇ ਚਾਂਦੀ ਦੇ ਗਹਿਣੇ ਵੀ ਬਰਾਮਦ ਕਰ ਲਏ ਹਨ ਸਰ ਚੋਰੀ ਹੋਈ ਸੀ ਜੀ ਗੋਸ਼ਾਲਾ ਰੋਡ ਦੇ ਉੱਤੇ ਤੇ ਕਿਵੇਂ ਘਟਨਾ ਹੋਈ ਜ ਸਰ ਚੋਰ ਕਿਵੇਂ ਫੜੇ ਗਏ ਜੀ ਚਰਨਪ੍ਰੀਤ ਸਿੰਘ ਪੁੱਤਰ ਰਵਿੰਦਰ ਸਿੰਘ ਵਾਸੀ ਵਾਰਡ ਨੰਬਰ 19 ਗੋਸ਼ਾਲਾ ਰੋਡ ਤੇ ਕਾਰ ਵਿੱਚੋਂ 25 ਜੰਬੀ ਦੀ ਰਾਤ ਨੂੰ ਬਾਹਰ ਗਈ ਸੀ ਜਿਨ੍ਹਾਂ ਨੇ ਸਵੇਰ ਨੂੰ ਦੇਖਿਆ ਵੀ ਸਾਡੇ ਘਰੇ ਚੋਰੀ ਹੋਈ ਹੈ ਚੋਰੀ ਦੇ ਬਾਅਦ ਚ ਉਹਨਾਂ ਨੇ ਮੁੱਖ ਅਫਸਰ ਕਾਨੂੰਨ ਦੇ ਦਰਵਾਜ਼ੇ ਕੋਲ ਪਰ ਜਿੱਦ ਖਾਸਤ ਦਿੱਤੀ ਤੇ ਬਿਆਨ ਲਿਖਾ ਕੇ ਉਹਨਾਂ ਨੇ ਕਦਮਾ ਦਰਜ ਕੀਤਾ ਜੀ ਕਦਮਾ ਦਰਜ ਕਰਨ ਤੋਂ ਬਾਅਦ ਚ ਉਸ ਨੇ ਆਪਣੇ ਟੈਕਨੀਕਲ ਕੈਮਰਿਆਂ ਨਾਲ ਸੂਚ ਨਿਗਾ ਕੇ ਸਪੈਸ਼ਲ ਬ੍ਰਾਂਚ ਦੇ ਨਾਲ ਉਹਨਾਂ ਨੇ ਆਪਣੇ ਦੋਸ਼ੀ ਜਿਹੜੇ ਸੀ ਉਹ ਫੜੇ ਗਏ ਦੋਸ਼ੀ ਜਿਹੜੇ ਆ ਉਹਨਾਂ ਦਾ ਨਾਮ ਅਮਨੀਸ਼ ਹੋਕੜੀ ਪੁੱਤਰ ਭਦਰ ਸਿੰਘ ਵਸੇ ਜੋਸ਼ਲਾ ਰੋਗੜਾ ਗਗਨਦੀਪਪੁਰਬਿੰਦਰ ਸਿੰਘ ਵਾਸੀ ਬਠਿੰਡਾ ਜਿਹੜਾ ਉਥੇ ਕੌਸ਼ਾਲਾ ਦੇ ਨਾਮ ਤਾਲਿਆ ਉਥੇ ਤਾਲੇ ਤੋੜਨ ਕਰਦਾ ਸੀ ਕਿ ਜਦੋਂ ਮਦਈ ਨੇ ਆਣ ਕੇ ਦੇਖਿਆ ਤਾਂ ਉਹਦੇ ਜਿਹੜੇ ਘਰ ਦੇ ਵਿੱਚ ਤਾਲੇ ਲੱਗੇ ਸੀ ਤਾਲੇ ਤੋੜ ਕੇ ਅਲਮਾਰੀ ਚੋਂ ਸੋਨਾ ਚੋਰੀ ਕੀਤਾ ਸੋਨਾ ਚੋਰੀ ਦੇ ਵਿੱਚੋਂ ਇੱਕ ਸੋਨੇ ਦੀ ਚੈਨ ਜਨਾਨਾ ਇੱਕ ਮਰਦਾਨਾ ਇੱਕ ਟੋਸ ਛੋਟੀ ਚਾਂਦੀ ਦੀਆਂ ਪੰਜੇਬਾਂ ਮਰਦਾਨਾਂ ਇੱਕ ਛੋਟੀਆਂ ਪੰਜੇਬਾਂ ਬੱਚੀਆਂ ਤੇ ਇੱਕ ਸੋਨੇ ਦੀਆਂ ਜਿਹੜੀਆਂ ਸੀ ਛਾਪਾਂ ਉਹ ਚੋਰੀ ਹੋਈ ਸੀ ਇਹਨਾਂ ਦੋਸ਼ੀਆਂ ਕੋਲੋਂ ਜੜੀਆਂ ਰਿਕਵਰ ਕਰਾਈਆਂ ਗਈਆਂ ਇਹਨਾਂ ਨੇ ਚੋਰੀ ਕਰਨ ਤੋਂ ਬਾਅਦ ਚੜਕਾਸ਼ ਪਾ ਕੇ ਰੱਖਿਆ ਸੀ ਇਹ ਚੋਰੀ ਅਸੀਂ ਜਿਹੜੀ ਆ 24 ਘੰਟਿਆਂ ਦੇ ਵਿੱਚ ਉਹ ਅਫਸਰ ਦੇ ਦਰਵਾ ਨੇ ਇਹ ਬਦਾਮਦ ਕਰ ਲਈ ਆ ਜਿਹੜੇ ਦੋਸ਼ੀ ਇਹਨਾਂ ਨੂੰ ਫੜ ਕੇ ਕੋਰਟ ਦੇ ਵਿੱਚ ਪੇਸ਼ ਕੀਤਾ ਗਿਆ ਪੇਸ਼ ਕਰਤੀ ਇੱਕ ਦਿਨ ਦਾ ਬਹੁਤ ਸਮਾਨ ਜਿਹੜਾ ਉਗਰਿਆ ਇੰਨਾ ਵਿੱਚ ਦੋਸ਼ੀ ਜਿਹੜਾ ਮਨੀਸ਼ ਉਪ ਉਕਲੀਆ ਉਹਦੇ ਖਿਲਾਫ ਪਹਿਲਾਂ ਵੀ ਇੱਕ ਚੋਰੀਗਮ ਦਾ ਮਤਰਾ ਜੁਰਮ ਜਿਹੜੀ ਆ ਮਾਰ ਦਰੜਨ ਦੀ ਕੋਸ਼ਿਸ਼ ਕੀਤੀ ਜਿਹੋ ਜੋ ਹੁਣ ਕੋਈ ਚੋਰੀ ਨਹੀਂ ਕੀਤੀ ਉਹਦੇ ਬਾਰੇ ਪਤਾ ਲੱਗ ਗਿਆ ਸਰ ਸਾਰਾ ਸੋਨਾ ਬਰਾਮਦ ਹੋ ਗਿਆ ਜੀ ਕਿੰਨਾ ਸੀਗਾ ਤੇ ਕਿੰਨੇ ਕੁ ਲੱਖ ਰੁਪਏ ਦਾ ਸੀ ਇਹ ਤਦਨਿਪਨ 2.5 ਲੱਖ ਦਾ ਸਮਾਨ ਸੀ ਜਿਹਨਾਂ ਚੋਰੀ ਹੋਇਆ ਉਹਨਾਂ ਹੀ ਰਿਕਵਰ ਕਰਦੇ ਸਰ ਇਹਨਾਂ ਨੇ ਚੋਰੀ ਕਿਵੇਂ ਕੀਤੀ ਕਿਵੇਂ ਦੱਸਿਆ ਹੋਗਾ ਵੀ ਇਹ ਇਹਨਾਂ ਨੂੰ ਕਿਵੇਂ ਕਲੀਅਰ ਹੋਇਆ ਵੀ ਇਹ ਘਰ ਦੇ ਵਿੱਚ ਕੋਈ ਹੈ ਨਹੀਂ ਤੇ ਚੋਰੀ ਕਰਨੀ ਆ ਇਹ ਜੀ ਚੋਰੀ ਜਦੋਂ ਇਹ ਜਨੇ ਗਏ ਇਹ ਇੱਕ ਇਹਨਾਂ ਦੇ ਸਾਹਮਣੇ ਵਾਲਾ ਘਰ ਵਾਲਾ ਸਾਹਮਣੇ ਘਰ ਮਨੀਸ਼ ਕੁਮਾਰ ਦਾ ਉਹਨਾਂ ਨੇ ਇਹਨਾਂ ਨੇ ਦੂਹਣਾ ਨੇ ਦੇਖਿਆ ਵੀ ਘਰ ਦੇ ਵਿੱਚ ਲੋਕ ਲੱਗੇ ਆ ਲੋਕ ਤੋਂ ਬਾਅਦ ਚ ਇਹਨਾਂ ਨੇ ਸਾਰਾ مشورہ ਕੀਤਾ ਇਹਨਾਂ ਨੇ ਇੰਗਵੰਡੀਆਂ ਦੇ ਘਰ ਤੋਂ ਟੱਪ ਕੇ ਤੇ ਇਹਨਾਂ ਨੇ ਜਿਹੜਾ ਸਮਾਨ ਇਹ ਚੋਰੀ ਕੀਤਾ ਸਰ ਲੋਕਾਂ ਨੂੰ ਕੀ Appeal ਹੈ ਵੀ ਆਮਲੇ ਜਦੋਂ ਕੋਈ ਬਾਹਰ ਜਾਣਾ ਹੈ ਜਾਂ ਕਿਸ ਤਰ੍ਹਾਂ ਦਾ ਕਰਕੇ ਜਾਣ ਪਰਵਾਨਾ ਅਸੀਂ ਆਪ ਦੇ ਮਾਧਿਅਮ ਰਈ ਲੋਕਾਂ ਨੂੰ ਇਹ ਕਹਿਣਾ ਚਾਹੁੰਦੇ ਆ ਜਿੱਦੋਂ ਵੀ ਕਿਸੇ ਨੇ ਬਾਹਰ ਜਾਣਾ ਉਹ ਉਹ ਆਪ ਦਾ ਤਾਲਾ ਬੰਦੀ ਪੂਰੀ ਕਰਤੀ ਜਾਵੇ ਜੀ ਘਰ ਦੋ ਚਾਰ ਘਰ ਦੇ ਜੀਏ ਘਰੇ ਰਵੇ ਜਦੋਂ ਪੀਸੀਆਰ ਨੂੰ ਦੱਸਿਆ ਜਾਵੇ ਵੀ ਅਸੀਂ ਘਰੇ ਨਹੀਂ ਉਹ ਸਾਈਡ ਤੇ ਜਿਹੜੇ ਪੀਸੀਆ ਜਿਹੜਾ ਉਹ ਜਿਹੜਾ ਮਰੇਗਾ ਜਾਂ ਉਹ ਐਮਸੀਆ ਆਪਾਂ ਇਹ ਵੀ ਤੁਹਾਡੇ ਦੇ ਮੱਧਮ ਰਹੀਂ ਕਹਿਣਾ ਚਾਹੁੰਦੇ ਆ ਵੀ ਜਿਹੜੀਆਂ ਕਲੋਨੀਆਂ ਉਹਨਾਂ ਵਿੱਚ ਸਿਕਿਉਰਟੀ ਰੱਖੀ ਜਾਵੇ ਜਿਹੜੀਆਂ ਬੰਦ ਗਲੀਆਂ ਉਹਦੇ ਗੇਟਾਂ ਤੇ ਇੱਕ ਇੱਕ ਦੋ ਦੋ ਬੰਦੇ ਰੱਖੀ ਜਾਣ ਜਿਹੜੀ ਚੌਕੀਦਾਰ ਉਹ ਵੀ ਰੱਖੀ ਜਾਣ న్యూਸ ਆਨਲਾਈਨ ਦੇ ਲਈ ਗਿੱਦੜ ਬਾਹਾ ਤੋਂ ਕੁਲਦੀਪ ਜਿੰਦਲ ਦੀ ਰਿਪੋਰਟ